ਪ੍ਰੈਜ਼ੀਡੈਂਟ Obama ਨੇ ਹੁਣ ਹਾਰਵਰਡ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਜਿਹੜਾ ਆ ਸਟੈਂਡ ਲੈ ਲਿਆ ਹੈਗਾ ਆ। ਯੇਲ ਯੂਨੀਵਰਸਿਟੀ ਦੀ ਜਿਹੜੀ ਫੈਕਲਟੀ ਆ, ਉਹਨਾਂ ਨੇ ਵੀ ਹਾਰਵਰਡ ਦਾ ਸਾਥ ਦੇ ਦਿੱਤਾ ਆ। ਪਿਛਲੇ ਦਿਨਾਂ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਇਹ ਕਹਿ ਦਿੱਤਾ ਸੀ ਵੀ ਜਿਹੜੀ 2 ਬਿਲੀਅਨ ਡਾਲਰ ਦੀ ਫੈਡਰਲ ਗ੍ਰਾਂਟ ਹਾਰਵਰਡ ਯੂਨੀਵਰਸਿਟੀ ਨੂੰ ਦਿੱਤੀ ਜਾ ਰਹੀ ਆ, ਉਹ ਅਸੀਂ ਬੰਦ ਕਰਨ ਜਾ ਰਹੇ ਹੈਗੇ ਆ। ਸੋ ਯੂਨੀਵਰਸਿਟੀ ਇਹ ਕਹਿ ਰਹੀ ਆ ਵੀ ਜਿਹੜਾ ਸਾਡੀ ਫਰੀਡਮ ਆਫ ਸਪੀਚ ਆ, ਸਿਵਲ ਰਾਈਟਸ ਆ, ਉਹਦੇ ਅਗੇਂਸਟ ਇਹ ਸਾਰਾ ਕੁਝ ਚੱਲ ਰਿਹਾ। ਐਂਟੀ ਸੈਮਿਟਿਜ਼ਮ ਨੂੰ ਅੱਗੇ ਲਿਆ ਕੇ ਯੂਨੀਵਰਸਿਟੀ ਦੇ ਉੱਤੇ ਇੱਕ ਤਰ੍ਹਾਂ ਨਾਲ ਥੋਪਿਆ ਜਾਣਾ ਆ ਵੀ ਕਿਹੜਾ ਪ੍ਰੋਫੈਸਰ ਦੀ ਕੀ ਥਿੰਕਿੰਗ ਆ, ਜਿਹੜੇ ਸਟੂਡੈਂਟ ਤੁਸੀਂ ਐਂਟਰ ਕਰ ਰਹੇ ਆ ਯੂਨੀਵਰਸਿਟੀ 'ਚ, ਉਹ ਕੀ ਸੋਚਦੇ ਹੈਗੇ ਆ। ਸੋ ਇਦਾਂ ਦੀਆਂ ਗੱਲਾਂ ਨੂੰ ਲੈ ਕੇ ਤੇ ਇਹਦੇ ਸੰਬੰਧ ਦੇ ਵਿੱਚ ਜੋ ਹਾਰਵਰਡ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਆ, ਉਹਨਾਂ ਨੇ ਇਹ ਕਿਹਾ ਵੀ ਇਹ ਪ੍ਰਾਈਵੇਟ ਯੂਨੀਵਰਸਿਟੀ ਆ ਤੇ ਕੋਈ ਮੈਟਰ ਨਹੀਂ ਕਰਦਾ ਜਿਹੜੀ ਫੈਡਰਲ ਸਰਕਾਰ ਆ, ਉਹ ਡੈਮੋਕ੍ਰੇਟ ਆ, ਰਿਪਬਲਿਕਨ ਆ, ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਐਜ਼ ਲੌਂਗ ਐਜ਼ ਉਹ ਯੂਨੀਵਰਸਿਟੀ ਦੇ ਕਿਸੇ ਕੰਮ ਦੇ ਵਿੱਚ ਇੰਟਰਫੀਅਰ ਕਰਦੀ ਆ, ਸੋ ਉਸ ਨੂੰ ਅਸੀਂ ਐਕਸੈਪਟ ਨਹੀਂ ਕਰਾਂਗੇ। ਐਲਨ ਗਾਰਵਰ ਜੋ ਹਾਰਵਰਡ ਯੂਨੀਵਰਸਿਟੀ ਦੇ ਨਵੇਂ ਪ੍ਰੈਜ਼ੀਡੈਂਟ ਹੈਗੇ ਆ। ਟਰੰਪ ਐਡਮਿਨਿਸਟ੍ਰੇਸ਼ਨ ਨੇ ਮਲਟੀ ਫੈਡਰਲ ਏਜੰਸੀ ਇੱਕ ਜੁਆਇੰਟ ਟਾਸਕ ਫੋਰਸ ਬਣਾਈ ਆ ਜੋ ਐਂਟੀ ਸੈਮਿਟਿਜ਼ਮ ਨੂੰ ਫਾਈਟ ਕਰੇਗੀ ਤੇ ਨਾਲ ਦੀ ਨਾਲ 2.2 ਬਿਲੀਅਨ ਡਾਲਰ ਮਲਟੀ ਈਅਰ ਗ੍ਰਾਂਟ ਜੋ ਦਿੱਤੀ ਜਾਂਦੀ ਆ ਤੇ 60 ਮਿਲੀਅਨ ਮਲਟੀ ਈਅਰ ਕੰਟਰੈਕਟ ਹਾਰਵਰਡ ਨੂੰ ਆ ਉਹ ਫਰੀਜ਼ ਕਰ ਦਿੱਤਾ ਆ। ਤੇ ਓਬਾਮੇ ਹੁਣੀ ਜੋ ਉਹ ਕਹਿੰਦੇ ਆ ਵੀ 876 ਦੇ ਕਰੀਬ ਜੋ ਫੈਕਲਟੀ ਮੈਂਬਰਸ ਆ ਯੇਲ ਯੂਨੀਵਰਸਿਟੀ ਦੇ ਵਿੱਚ, ਉਹ ਜੋ ਹਾਰਵਰਡ ਯੂਨੀਵਰਸਿਟੀ, ਜੋ ਉਹਨਾਂ ਦੀ ਫੈਲੋ ਆਈਵੀ ਲੀਗ ਇੰਸਟੀਟਿਊਸ਼ਨ ਆ, ਉਹਦੇ ਹੱਕ ਦੇ ਵਿੱਚ ਆਏ ਆ, ਉਹ ਬਿਲਕੁਲ ਸਹੀ ਹੈਗਾ ਆ। ਸੋ ਸਾਨੂੰ ਜਿਹੜੀ Universities ਆ, ਉਹਨਾਂ ਦੇ ਕਿਸ ਤਰ੍ਹਾਂ ਉਹ ਰਨ ਕਰਦੇ, ਉਹਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। Princeton in New Jersey, Columbia in New York, ਜਿੱਥੇ ਪ੍ਰੋ ਪੈਲਸਟੀਨੀਅਨ ਪ੍ਰੋਟੈਸਟ 2024 ਦੇ ਵਿੱਚ ਹੋਏ ਸੀ, ਉਹਨਾਂ ਨੇ ਐਗਰੀ ਕਰ ਲਿਆ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਕਿ ਜੋ ਵੀ ਤੁਹਾਡੀਆਂ ਰਿਕੁਆਇਰਮੈਂਟਸ ਆ, ਅਸੀਂ ਉਹਨਾਂ ਨੂੰ ਐਕਸੈਪਟ ਕਰਦੇ ਹੈਗੇ ਆ। ਸੋ ਹਾਰਵਰਡ ਯੂਨੀਵਰਸਿਟੀ ਨੇ ਸਿੱਧਾ ਸਟੈਂਡ ਲਿਆ, ਯੇਲ ਵਾਲੇ ਜੋ ਆ ਉਹ ਬਿਲਕੁਲ ਉਹਨਾਂ ਦਾ ਸਾਥ ਦੇ ਰਹੇ ਹੈਗੇ। ਮੈਸਾਚੂਸੈਟਸ ਇੰਸਟੀਚਿਊਟ ਆਫ ਟੈਕਨੋਲੋਜੀ ਦੇ ਪ੍ਰੈਜ਼ੀਡੈਂਟ ਸੈਲੀ ਕੌਰਨਬਲਥ, ਉਹਨਾਂ ਨੇ ਇਹ ਕਿਹਾ ਵੀ ਸੋ ਫਾਰ MIT ਦੇ 7 ਸਟੂਡੈਂਟਸ ਦੇ ਵੀਜ਼ੇ ਰਿਵੋਕ ਕਰ ਦਿੱਤੇ ਗਏ ਹੈਗੇ ਆ। ਉਹ ਕਹਿੰਦੇ ਵੀ ਸਾਡੀ ਯੂਨੀਵਰਸਿਟੀ ਤੇ ਇਹਦਾ ਬਹੁਤ ਜ਼ਿਆਦਾ ਚਿਲਿੰਗ ਇਫੈਕਟ ਆ, ਕਿਉਂਕਿ ਟੌਪ ਦਾ ਟੈਲੈਂਟ ਜਿਹੜਾ ਦੁਨੀਆ ਤੋਂ ਆ ਰਿਹਾ ਉੱਥੇ ਗ੍ਰੈਜੂਏਸ਼ਨ ਕਰਨ, ਮਾਸਟਰਸ, PhD ਕਰਨ, ਉਹ ਅਸੀਂ ਲੂਜ਼ ਕਰ ਰਹੇ ਹੈਗੇ ਆ। ਐਜੂਕੇਸ਼ਨ ਸੈਕਟਰੀ ਲਿੰਡਾ ਮੈਕਮੋਹਨ, ਉਹਨਾਂ ਨੇ ਵਾਲ ਸਟਰੀਟ ਜਰਨਲ ਨੂੰ ਇਹ ਕਿਹਾ ਵੀ ਇਹ ਫੈਡਰਲ ਗਵਰਨਮੈਂਟ ਦੀ ਪਾਵਰ ਦੀ ਅਥਾਰਟੀ ਦੇ ਵਿੱਚ ਹੀ ਆ ਵੀ ਅਸੀਂ Universities ਨੂੰ ਉਹਨਾਂ ਦੀਆਂ ਜਿਹੜੀਆਂ ਕੈਂਪਸ ਪਾਲਿਸੀਜ਼ ਆ, ਉਹਨਾਂ ਦੇ ਬਾਰੇ ਪੁੱਛੀਏ।
ਜੀ ਬਿਲਕੁਲ ਹਰਜੋਤ ਸਿੰਘ ਜੀ, ਕੱਲ ਵੀ ਆਪਾਂ ਜਿਹੜਾ ਦੱਸਿਆ ਸੀਗਾ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਬਿਲੀਅਨਸ ਆਫ ਡਾਲਰ ਦੀ ਜਿਹੜੀ ਫੰਡਿੰਗ ਆ, ਉਸ ਨੂੰ ਜਿਹੜਾ ਖਤਰਾ ਆ ਉਹ ਬਣਿਆ ਆ, ਫਰੀਜ਼ ਕਰ ਦਿੱਤਾ ਆ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹਨਾਂ Universities ਨੂੰ। ਕਹਿੰਦੇ ਵੀ ਜਾਂ ਤਾਂ ਸਾਡੇ ਮੂਹਰੇ ਝੁਕੋ, ਜਿੱਦਾਂ ਅਸੀਂ ਕਹਿੰਦੇ ਆ ਉਦਾਂ ਚੱਲੋ, ਨਹੀਂ ਤਾਂ ਤੁਹਾਡੀ ਜਿਹੜੀ ਫੰਡਿੰਗ ਆ ਉਹ ਬੰਦ ਜਿਹੜੀ ਉਹ ਕਰ ਦਿੱਤੀ ਜਾਊਗੀ। I think ਇੱਥੇ ਹੁਣ ਕਾਫੀ ਅਹਿਮ ਜਿਹੜੀ ਚਰਚਾ ਆ ਉਹ ਚੱਲੇਗੀ ਵੀ ਕੀ ਟਰੰਪ ਪ੍ਰਸ਼ਾਸਨ ਹਰ ਇੱਕ ਨੂੰ ਕੋਅਰਸ ਕਰਾਊਗਾ ਵੀ ਆਪਣੇ ਹਿਸਾਬ ਦੇ ਨਾਲ ਹੀ ਜਿਹੜਾ ਆ ਉਹ ਕੰਮ ਕਰਨ ਨੂੰ ਕਹੇਗਾ, ਨਹੀਂ ਤਾਂ ਤੁਹਾਡਾ ਕਹਿੰਦੇ ਵੀ ਅਸੀਂ ਇੱਕ ਹਿਸਾਬ ਦੇ ਨਾਲ ਸੰਘੀ ਘੁੱਟ ਦੇਣੀ ਆ ਫੰਡਿੰਗ ਦੇ ਰੂਪ ਦੇ ਵਿੱਚ। ਸੋ ਇਹ ਹੁਣ ਇੱਕ ਵੱਡੀ ਜਿਹੜੀ ਚਰਚਾ ਆ ਉਹ ਚੱਲ ਪਈ ਆ ਕਿ ਅਮਰੀਕਾ ਦੇ ਵਿੱਚ freedom of expression, freedom of speech ਦੀ ਚਰਚਾ ਆ ਜਿਹੜੀ ਇੱਕ ਵਾਰੀ ਫੇਰ ਤਿੱਖੀ ਹੋਈ ਆ, ਕਿਉਂਕਿ ਇਸ ਦੇ ਦੋ ਪੱਖ ਜਿਹੜੇ ਉਹ ਸਾਹਮਣੇ ਪੇਸ਼ ਕੀਤੇ ਜਾਂਦੇ ਆ। ਇੱਕ ਤਾਂ ਇਹ ਵੀ ਤੁਸੀਂ ਜਿਹਨੂੰ ਮਰਜ਼ੀ ਜੋ ਮਰਜ਼ੀ ਕਹਿ ਸਕਦੇ ਆ, ਇੱਕ ਇਹ ਵੀ ਜਿਹੜਾ ਅਮਰੀਕਾ ਆਪਣੀ ਹੁਣ ਫੋਰਨ ਪਾਲਿਸੀ ਦੀ ਦੁਹਾਈ ਪਾ ਕੇ ਐਂਟੀ ਇਜ਼ਰਾਈਲ ਜਾਂ ਐਂਟੀ ਸੈਮਿਟਿਜ਼ਮ ਦਾ ਜਿਹੜਾ ਨਾਂ ਲਾ ਕੇ ਇਹਨਾਂ ਸਾਰਿਆਂ ਦੇ ਉੱਤੇ ਜਿਹੜਾ ਸ਼ਿਕੰਜਾ ਆ ਉਹ ਲਗਾਤਾਰ ਕੱਸ ਰਿਹਾ ਆ। ਉਹ ਦੱਸਦੇ ਜਾਈਏ, ਮੁੱਢ ਤੋਂ ਹੀ ਹਰਜੋਤ ਸਿੰਘ ਜੀ ਜਿਹੜੀਆਂ ਕਾਲਜਸ, Universities ਆ ਉਹ ਐਕਟਿਵਿਜ਼ਮ ਦਾ ਧੁਰਾ ਰਹੀਆਂ ਆ, ਕੇਂਦਰ ਰਹੀਆਂ ਆ। ਜੇ ਤੁਸੀਂ ਇੱਥੇ ਲੋਕਾਂ ਦੇ ਮਨਾਂ ਦੇ ਵਿੱਚ ਪ੍ਰੋਟੈਸਟ ਕਰਨਾ ਕਿਸੇ ਵੀ ਜਿਹੜੇ ਇਸ਼ੂ ਨੂੰ ਲੈ ਕੇ ਆ, ਚਾਹੇ ਬਾਕੀ ਜਾਣੇ ਉਹਦੇ ਨਾਲ ਮੰਨਦੇ ਆ ਨਹੀਂ ਮੰਨਦੇ ਆ, ਜੇ ਤੁਸੀਂ ਉੱਥੇ ਹੀ ਉਹਨਾਂ ਦੀਆਂ ਬ੍ਰੇਕਾਂ ਲਵਾ ਦਿੰਦੇ ਆ, ਰੋਕ ਦਿੰਦੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੇ ਵਿੱਚੋਂ ਉਹ ਜਿਹੜਾ ਕਣ ਖਤਮ ਜਿਹੜਾ ਉਹ ਹੋ ਜਾਂਦਾ ਆ। ਸੋ ਇਹ ਉਹਨਾਂ ਹੁਣ Universities ਨੇ ਸਟੈਂਡ ਜਿਹੜਾ ਉਹ ਲਿਆ ਆ। ਇੱਕ ਟਾਈਮ ਦੇ ਉੱਤੇ ਤੇ ਇਹਨਾਂ ਨੇ ਕਾਫੀ ਜਿਹੜੀਆਂ ਗੱਲਾਂ ਆ ਉਹ ਮੰਨ ਵੀ ਲਈਆਂ ਸੀਗੀਆਂ ਟਰੰਪ ਪ੍ਰਸ਼ਾਸਨ ਦੀਆਂ, ਨਿਆਣਿਆਂ ਨੂੰ ਬਾਹਰ ਕਰਨਾ, ਉਹਨਾਂ ਦੇ ਜਿਹੜੇ ਇਵੈਂਚੁਅਲੀ ਰਿਵੋਕ ਕਰਾਉਣ ਦੇ ਵਿੱਚ ਮਦਦ ਕਰਨੀ, ਜਿਹੜੇ ਸਟੂਡੈਂਟ ਵੀਜ਼ੇ ਆ, ਹੋਰ ਸਾਰੀਆਂ ਚੀਜ਼ਾਂ, ਲੋਕਾਂ ਨੂੰ ਸਟੂਡੈਂਟਸ ਨੂੰ ਐਕਸਪੈਲ ਕਰਨਾ, ਉਹ ਸਾਰੀਆਂ ਚੀਜ਼ਾਂ, ਕਈ ਚੀਜ਼ਾਂ ਇਹਨਾਂ Universities ਨੇ ਮੰਨੀਆਂ ਸੀ। ਪਰ ਹੁਣ ਇਹਨਾਂ ਨੇ ਵੀ ਆਪਣੀ ਇੱਕ ਹਿਸਾਬ ਦੇ ਨਾਲ ਲਾਈਨ ਖਿੱਚੀ ਹੈ ਵੀ ਨਹੀਂ ਨਹੀਂ, ਤੁਸੀਂ ਇੰਟਰਵੈਂਸ਼ਨ ਜਿਹੜੀ ਉਹ ਬਹੁਤ ਜ਼ਿਆਦਾ ਕਰ ਰਹੇ ਆ, ਤੁਸੀਂ ਬਹੁਤ ਜ਼ਿਆਦਾ ਦਖਲਅੰਦਾਜ਼ੀ ਟਰੰਪ ਪ੍ਰਸ਼ਾਸਨ ਜਿਹੜਾ ਉਹ ਕਰ ਰਿਹਾ ਹੈ। ਸੋ ਇਸ ਚੀਜ਼ ਨੂੰ ਲੈ ਕੇ ਉਹ ਹੁਣ ਸਟੈਂਡ ਜਿਹੜਾ ਉਹ ਲੈ ਰਹੇ ਆ। ਸੋ ਇਹ ਦੇਖਣ ਵਾਲੀ ਗੱਲ ਹੋਊਗੀ ਵੀ ਵਿਦਆਊਟ ਫੈਡਰਲ ਫੰਡਿੰਗ ਕਿੰਨਾ ਕੁ ਚਿਰ ਇਹ ਜਿਹੜੀਆਂ Universities ਆ ਉਹ ਅੱਗੇ ਖੜਦੀਆਂ ਆ, ਸਰਵਾਈਵ ਕਰਦੀਆਂ ਆ, ਕਿੰਨੀ ਕੁ ਇਹਨਾਂ ਦੇ ਕੋਲ ਐਂਡਾਊਮੈਂਟਸ ਜਿਹੜੀਆਂ ਉਹ ਪਈਆਂ ਆ, ਇਸੇ ਤਰੀਕੇ ਦੇ ਨਾਲ ਆਪਣੇ ਜਿਹੜੇ ਕੰਮਕਾਜ ਆ ਉਹ ਚਲਾ ਸਕਣਗੇ ਜਾਂ ਨਹੀਂ, ਇਹ ਜਿਹੜੀ ਵੱਖਰੀ ਗੱਲ ਆ। MIT ਦੇ ਜਿਹੜੇ ਪ੍ਰੈਜ਼ੀਡੈਂਟ ਸੈਲੀ ਕੌਰਨ ਬਲਥ ਆ, ਉਹਨਾਂ ਨੇ ਕਿਹਾ ਸੀਗਾ ਵੀ 9 ਜਿਹੜੇ MIT ਦੇ ਸਟੂਡੈਂਟਸ ਉਹਨਾਂ ਦੇ ਵੀਜ਼ੇ ਰਿਵੋਕ ਹੋਏ ਆ ਪਿਛਲੇ ਜਿਹੜੇ ਉਹ ਵੀਕ ਦੇ ਵਿੱਚ, ਤੇ ਕਹਿੰਦੇ ਵੀ ਸਾਡਾ ਜਿਹੜਾ ਟੌਪ ਦਾ ਟੈਲੈਂਟ ਆ ਵਰਲਡ ਵਾਈਡ, ਉਹ ਉਸ ਨੂੰ ਨੁਕਸਾਨ ਪਹੁੰਚ ਰਿਹਾ ਆ। ਤੇ ਨਾਲੇ ਕਹਿੰਦੇ ਵੀ ਜਿਹੜਾ ਸਾਡਾ ਕੰਪੈਟੀਟਿਵ ਐਜ ਸੀਗਾ ਅਮਰੀਕਨ Universities ਦਾ, ਸਾਇੰਟੀਫਿਕ ਲੀਡਰਸ਼ਿਪ ਦਾ, ਉਹ ਕਹਿੰਦੇ ਵੀ ਆਉਂਦੇ ਸਾਲਾਂ ਦੇ ਵਿੱਚ ਉਸ ਨੂੰ ਵੀ ਖੋਰਾ ਲੱਗ ਸਕਦਾ ਆ। ਸੋ ਇਹ ਹੁਣ MIT ਵਾਲੇ ਜਿਹੜੇ ਉਹ ਆਖ ਰਹੇ ਆ। ਟਰੰਪ ਪ੍ਰਸ਼ਾਸਨ ਨੇ ਤਾਂ ਆਲਰੇਡੀ ਐਜੂਕੇਸ਼ਨ ਡਿਪਾਰਟਮੈਂਟ ਨੂੰ ਖੁਰਦ-ਬੁਰਦ ਕਰਨਾ ਹੈ, ਉਸ ਨੂੰ ਖਤਮ ਜਿਹੜਾ ਉਹ ਕਰ ਦੇਣਾ, ਆਲਰੇਡੀ ਉਸ ਦੇ ਲਈ ਉਹਨਾਂ ਨੇ ਕਦਮ ਜਿਹੜੇ ਚੁੱਕਣੇ ਸ਼ੁਰੂ ਕਰ ਦਿੱਤੇ ਆ। ਇੱਕ ਪਾਸੇ ਤਾਂ ਉਹ ਕਹਿੰਦੇ ਆ ਵੀ ਐਜੂਕੇਸ਼ਨ ਦੇ ਜਿਹੜੇ ਮਸਲਿਆਂ ਦੇ ਫੈਸਲੇ ਆ ਉਹ ਸਟੇਟ ਆਪ ਕਰਨ, ਪਰ ਪ੍ਰਾਈਵੇਟ Universities ਦੇ ਵਿੱਚ ਕੀ ਚੱਲੇ ਕੀ ਨਾ ਚੱਲੇ ਉਸ ਦੇ ਵਿੱਚ ਇਹ ਆਪਣੀ ਪੂਰੀ ਦਖਲਅੰਦਾਜ਼ੀ ਜਿਹੜੀ ਉਹ ਚਾਹੁੰਦੇ ਆ। ਸੋ ਚਿੱਤ ਵੀ ਮੇਰਾ ਪੱਟ ਵੀ ਮੇਰੀ, ਇਹ ਜਿਹੜੇ ਹਿਸਾਬ ਦੇ ਨਾਲ ਟਰੰਪ ਪ੍ਰਸ਼ਾਸਨ ਚੱਲਣ ਦੀ ਜਿਹੜੀ ਨਾਲ ਦੇ ਨਾਲ ਕੋਸ਼ਿਸ਼ ਕਰ ਰਿਹਾ ਆ। ਸੋ ਦੇਖੋ ਕਿੱਥੇ ਤੱਕ ਉਹਨਾਂ ਦਾ ਇਹ ਜਿਹੜਾ ਰਵੱਈਆ ਆ ਅੱਗੇ ਚੱਲਦਾ ਰਹੇਗਾ ਜੀ।